ਇੱਕ ਵਾਰ ਫਿਰ ਤੋਂ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਅਮਰੀਕਾ ਦੀ ਜ਼ੀਰੋ ਟੈਕਸ ਜਾਂ ਘੱਟ ਟੈਕਸ ਵਾਲੀ ਖੇਤੀਬਾੜੀ ਨੀਤੀ ਮੰਨ ਲਈ ਤਾਂ ਅਸੀਂ ਕਾਲੇ ਕਾਨੂੰਨਾਂ ਵਾਲੇ ਮੋਰਚੇ ਤੋਂ ਵੀ ਵੱਡਾ ਪ੍ਰੋਟੈਸਟ ਕਰਾਂਗੇ। ਕਿਸਾਨ ਅਜਿਹਾ ਕਿਉਂ ਕਹਿ ਰਹੇ ਹਨ ਅਤੇ ਅਮਰੀਕਾ ਦੀ ਜ਼ੀਰੋ ਟੈਰਿਫ ਨੀਤੀ ਕੀ ਹੈ, ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਪਹਿਲਾਂ ਗੱਲ ਕਰਦੇ ਹਾਂ ਅਮਰੀਕਾ ਦੀ ਜ਼ੀਰੋ ਟੈਰਿਫ ਨੀਤੀ ਦੀ। ਦਰਅਸਲ ਅਮਰੀਕਾ ਜੋ ਵੀ ਵਪਾਰ ਰਾਹੀਂ ਆਪਣੀਆਂ ਚੀਜ਼ਾਂ ਭਾਰਤ ਨੂੰ ਭੇਜਦਾ ਹੈ, ਭਾਰਤ ਸਰਕਾਰ ਉਹਨਾਂ 'ਤੇ ਬਹੁਤ ਜ਼ਿਆਦਾ ਟੈਕਸ ਲਾਉਂਦੀ ਹੈ। ਇਹ ਟੈਕਸ ਅਲੱਗ-ਅਲੱਗ ਵਸਤਾਂ 'ਤੇ ਅਲੱਗ-ਅਲੱਗ ਹੈ, ਜਿਵੇਂ ਕਿ ਐਗਰੀਕਲਚਰ ਵਸਤਾਂ 'ਤੇ ਲਗਭਗ 39% ਟੈਕਸ ਲਗਾਇਆ ਜਾਂਦਾ ਹੈ, ਜਦੋਂ ਕਿ ਭਾਰਤ ਜਿੰਨੀਆਂ ਵੀ ਚੀਜ਼ਾਂ ਅਮਰੀਕਾ ਨੂੰ ਭੇਜਦਾ ਹੈ, ਅਮਰੀਕਾ ਸਰਕਾਰ ਉਹਨਾਂ 'ਤੇ 5% ਟੈਕਸ ਲਾਉਂਦੀ ਹੈ। ਤਾਂ ਜੋ ਟਰੰਪ ਸਰਕਾਰ ਹੈ, ਉਹ ਭਾਰਤ ਦੀ ਸਰਕਾਰ ਨੂੰ ਇਹ ਕਹਿ ਰਹੀ ਹੈ ਕਿ ਤੁਸੀਂ ਅਮਰੀਕਾ ਦੀਆਂ ਵਸਤਾਂ 'ਤੇ ਜੋ ਟੈਕਸ ਲਗਾਉਂਦੇ ਹੋ, ਉਸ ਨੂੰ ਜਾਂ ਤਾਂ ਬਿਲਕੁਲ ਬੰਦ ਕਰ ਦੇਵੋ ਜਾਂ ਫਿਰ ਘੱਟ ਕਰ ਦੇਵੋ, ਜਾਣੀ ਕਿ ਦੋਵੇਂ ਦੇਸ਼ ਜ਼ੀਰੋ ਟੈਰਿਫ ਦੀ ਨੀਤੀ ਨਾਲ ਵਪਾਰ ਕਰਨ। ਕਿਸਾਨ ਜਥੇਬੰਦੀਆਂ ਨੇ ਸਰਕਾਰ ਨੂੰ ਇਹ ਚੇਤਾਵਨੀ ਇਸ ਕਰਕੇ ਦਿੱਤੀ ਹੈ ਕਿਉਂਕਿ ਜੇਕਰ ਸਰਕਾਰ ਅਮਰੀਕਾ ਦੀ ਜ਼ੀਰੋ ਟੈਕਸ ਨੀਤੀ ਮੰਨ ਲੈਂਦੀ ਹੈ ਤਾਂ ਭਾਰਤੀ ਕਿਸਾਨਾਂ ਲਈ ਇਹ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਅਮਰੀਕਾ ਵਿੱਚ ਵੱਡੇ ਪੱਧਰ 'ਤੇ ਖੇਤੀ ਕੀਤੀ ਜਾਂਦੀ ਹੈ ਤੇ ਉੱਥੋਂ ਦੇ ਕਿਸਾਨ ਨੂੰ ਸਰਕਾਰ ਦੁਆਰਾ ਆਰਥਿਕ ਪੱਖੋਂ ਵੀ ਬਹੁਤ ਸਪੋਰਟ ਕੀਤੀ ਜਾਂਦੀ ਹੈ। ਦੂਸਰਾ, ਟੈਕਨੋਲੋਜੀ ਦੀ ਵਰਤੋਂ ਹੋਣ ਕਰਕੇ ਭਾਰਤ ਦੇ ਮੁਕਾਬਲੇ ਘੱਟ ਰੇਟ 'ਤੇ ਉੱਥੇ ਦਾ ਕਿਸਾਨ ਫਸਲਾਂ ਪੈਦਾ ਕਰ ਰਿਹਾ ਹੈ। ਜੇਕਰ ਉਹੀ ਫਸਲਾਂ ਜ਼ੀਰੋ ਟੈਰਿਫ 'ਤੇ ਭਾਰਤ ਸਰਕਾਰ ਅਮਰੀਕਾ ਤੋਂ ਖਰੀਦੇਗੀ ਤਾਂ ਭਾਰਤ ਸਰਕਾਰ ਨੂੰ ਆਪਣੇ ਕਿਸਾਨਾਂ ਤੋਂ ਫਸਲਾਂ ਜਾਂ ਅਨਾਜ ਖਰੀਦਣ ਦੇ ਮੁਕਾਬਲੇ ਅਮਰੀਕਾ ਤੋਂ ਫਸਲਾਂ ਅਨਾਜ ਖਰੀਦਣਾ ਸਸਤਾ ਪਵੇਗਾ। ਜਾਣੀ ਕਿ ਜੇਕਰ ਸਰਕਾਰ ਨੂੰ ਅਮਰੀਕਾ ਤੋਂ ਕਣਕ 2000 ਰੁਪਏ ਪ੍ਰਤੀ ਕੁਇੰਟਲ ਮਿਲੇਗੀ ਤਾਂ ਉਹ ਭਾਰਤੀ ਕਿਸਾਨਾਂ ਤੋਂ MSP 'ਤੇ 2500 ਰੁਪਏ ਪ੍ਰਤੀ ਕੁਇੰਟਲ ਕਿਉਂ ਖਰੀਦੇਗੀ? ਇਸੇ ਹੀ ਤਰ੍ਹਾਂ ਬਾਕੀ ਫਸਲਾਂ ਦਾ ਹੈ, ਜਾਣੀ ਕਿ ਸਿੱਧਾ ਕਹਿ ਲਓ ਕਿ ਅਮਰੀਕਾ ਤੇ ਭਾਰਤੀ ਕਿਸਾਨਾਂ ਦਾ ਮੁਕਾਬਲਾ ਹੋਵੇਗਾ ਕਿ ਕੌਣ ਘੱਟ ਰੇਟ 'ਤੇ ਫਸਲਾਂ ਵੇਚੇਗਾ। ਦੂਸਰਾ, ਅਮਰੀਕਾ ਦੀ ਕਣਕ, ਮੱਕੀ, ਸਬਜ਼ੀਆਂ ਸਭ ਦੀ ਕੁਆਲਿਟੀ ਭਾਰਤੀ ਫਸਲਾਂ ਤੋਂ ਬਿਹਤਰ ਹੈ, ਤਾਂ ਸਾਰੇ ਭਾਰਤੀ ਖਰੀਦਦਾਰ ਵੀ ਉਹਨਾਂ ਵੱਲ ਹੀ ਜਾਣਗੇ, ਤਾਂ ਸਾਡੀਆਂ ਆਪਣੀਆਂ ਫਸਲਾਂ ਨੂੰ ਕੌਣ ਪੁੱਛੇਗਾ? ਅਮਰੀਕਾ ਦਾ ਇੱਕ ਕਿਸਾਨ ਔਸਤ 400 ਏਕੜ ਦੀ ਖੇਤੀ ਕਰਦਾ ਹੈ, ਜਾਣੀ ਕਿ ਛੋਟੇ ਕਿਸਾਨ ਕੋਲ ਵੀ 200-300 ਏਕੜ ਜ਼ਮੀਨ ਹੈ, ਜਦੋਂ ਕਿ ਸਾਡੇ ਕੋਲ 2 ਤੋਂ 5 ਏਕੜ। ਜਾਣੀ ਕਿ ਉੱਥੇ ਦਾ ਕਿਸਾਨ ਘੱਟ ਰੇਟ 'ਤੇ ਵੀ ਫਸਲ ਵੇਚ ਕੇ ਜ਼ਿਆਦਾ ਮੁਨਾਫਾ ਕਮਾ ਸਕਦਾ ਹੈ। ਅਸੀਂ ਅਜਿਹਾ ਨਹੀਂ ਕਰ ਸਕਦੇ, ਸਾਡੇ ਕੋਲ ਸਾਧਨ ਘੱਟ ਹਨ। 2023 ਵਿੱਚ ਅਮਰੀਕਾ ਨੇ ਭਾਰਤ ਨੂੰ 1 ਲੱਖ ਟਨ ਤੋਂ ਵੱਧ ਸੋਇਆਬੀਨ ਵੇਚੀ। ਜੇਕਰ ਇਹ ਟੈਕਸ ਘੱਟ ਗਿਆ ਤਾਂ ਇਹ 2 ਤੋਂ 3 ਲੱਖ ਟਨ ਹੋ ਜਾਵੇਗੀ, ਜਾਣੀ ਕਿ ਭਾਰਤੀ ਸੋਇਆਬੀਨ ਨੂੰ ਕੋਈ ਨਹੀਂ ਪੁੱਛੇਗਾ, ਨਾ ਸਰਕਾਰ ਨਾ ਆਮ ਗ੍ਰਾਹਕ। ਐਵੇਂ ਹੀ 2024 ਵਿੱਚ ਭਾਰਤ ਨੇ 2 ਲੱਖ ਟਨ ਸੇਬ ਅਮਰੀਕਾ ਤੋਂ ਮੰਗਵਾਇਆ। 50% ਟੈਕਸ ਹੋਣ ਦੇ ਬਾਵਜੂਦ ਵੀ ਹਿਮਾਚਲ ਦਾ ਸੇਬ 80 ਰੁਪਏ ਪ੍ਰਤੀ ਕਿਲੋ ਵਿਕਿਆ ਅਤੇ ਅਮਰੀਕਾ ਦਾ ਸੇਬ 130 ਰੁਪਏ ਪ੍ਰਤੀ ਕਿਲੋ। ਸੋਚੋ, ਜੇਕਰ ਟੈਕਸ ਨਾ ਹੁੰਦਾ ਤਾਂ ਅਮਰੀਕੀ ਸੇਬ ਵੀ 80-90 ਰੁਪਏ 'ਤੇ ਆ ਸਕਦਾ ਸੀ। ਫਿਰ ਹਿਮਾਚਲੀ ਸੇਬ ਦੀ ਕੀਮਤ ਹੋਰ ਘੱਟ ਜਾਣੀ ਸੀ ਜਦ ਵਿਕਰੀ ਨਾ ਹੁੰਦੀ। ਇਸ ਦਾ ਨੁਕਸਾਨ ਸਿੱਧਾ ਕਿਸਾਨਾਂ ਨੂੰ ਹੁੰਦਾ। ਹੁਣ ਜਿਹੜੇ ਕਿਸਾਨ ਹਨ, ਉਹਨਾਂ ਨੂੰ ਇਸ ਗੱਲ ਦਾ ਡਰ ਹੈ ਕਿ ਭਾਰਤ 646 ਬਿਲੀਅਨ ਡਾਲਰ ਦਾ ਕਰਜ਼ਾ ਵਰਲਡ ਬੈਂਕ ਤੋਂ ਲਈ ਬੈਠਾ ਹੈ ਅਤੇ 2.5 ਲੱਖ ਕਰੋੜ ਦਾ ਕਰਜ਼ਾ ਹੋਰ ਲੈਣ ਜਾ ਰਿਹਾ ਹੈ। ਵਰਲਡ ਬੈਂਕ 'ਤੇ ਅਮਰੀਕਾ ਦਾ ਕਬਜ਼ਾ ਹੈ, ਜਿਸ ਕਰਕੇ ਭਾਰਤ ਸਰਕਾਰ ਦਬਾਅ ਵਿੱਚ ਆ ਕੇ ਅਮਰੀਕਾ ਦੀ ਜ਼ੀਰੋ ਟੈਰਿਫ ਨੀਤੀ ਮੰਨ ਸਕਦੀ ਹੈ। ਦੂਜੇ ਪਾਸੇ ਅਮਰੀਕਾ ਦੀ ਨਜ਼ਰ ਭਾਰਤ ਦੀ 140 ਕਰੋੜ ਦੀ ਜਨਸੰਖਿਆ 'ਤੇ ਹੈ, ਤਾਂ ਜੋ ਵਪਾਰ ਰਾਹੀਂ ਸਸਤੀਆਂ ਖਾਣ ਵਾਲੀਆਂ ਚੀਜ਼ਾਂ ਵੇਚ ਕੇ ਜ਼ਿਆਦਾ ਮੁਨਾਫਾ ਕਮਾਇਆ ਜਾ ਸਕੇ। ਅਮਰੀਕਾ ਦੀ ਇਹ ਨੀਤੀ ਭਾਰਤ ਦੀ ਖੇਤੀਬਾੜੀ ਨੂੰ ਬਿਲਕੁਲ ਖਤਮ ਕਰ ਸਕਦੀ ਹੈ। ਭਾਰਤ ਸਰਕਾਰ ਵੀ ਇਸ ਨਾਲ ਇਨਡਾਇਰੈਕਟਲੀ ਕਾਲੇ ਕਾਨੂੰਨ ਲਾਗੂ ਕਰ ਸਕਦੀ ਹੈ, ਕਿਉਂਕਿ ਜੇਕਰ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦੀ ਕੀਮਤ ਹੀ ਨਹੀਂ ਮਿਲੂਗੀ ਤਾਂ ਕਿਸਾਨ ਖੇਤੀ 'ਚੋਂ ਬਾਹਰ ਹੋ ਜਾਣਗੇ।
ਅਤੇ ਫਿਰ ਵੱਡੀਆਂ ਕੰਪਨੀਆਂ ਖੇਤੀ ਵਿੱਚ ਆ ਜਾਣਗੀਆਂ। ਯਾਨੀ ਕਿ ਹਰੇਕ ਤਰੀਕੇ ਨਾਲ ਖੇਤੀਬਾੜੀ ਅਤੇ ਭਾਰਤੀ ਕਿਸਾਨਾਂ ਨੂੰ ਇਸ ਦਾ ਨੁਕਸਾਨ ਹੋਵੇਗਾ। ਸਰਕਾਰ, ਅਮਰੀਕਾ ਤੇ ਕੰਪਨੀਆਂ ਨੂੰ ਫਾਇਦਾ ਹੋਵੇਗਾ। ਦੂਸਰਾ, ਤੁਸੀਂ ਆਪ ਹੀ ਸੋਚ ਲਓ ਕਿ ਜਦੋਂ 400 ਏਕੜ ਵਾਲੇ ਅਤੇ 2 ਏਕੜ ਵਾਲੇ ਕਿਸਾਨ ਵਿਚਕਾਰ ਕੰਪੀਟੀਸ਼ਨ ਹੋਵੇਗਾ ਤਾਂ 2 ਏਕੜ ਵਾਲਾ ਕਿੱਥੇ ਟਿਕ ਪਾਏਗਾ? ਡਾਇਰੈਕਟ ਇਨਡਾਇਰੈਕਟ ਵੇ ਨਾਲ ਇਸ ਦੇ ਹੋਰ ਵੀ ਬਹੁਤ ਸਾਰੇ ਨੁਕਸਾਨ ਹੋ ਸਕਦੇ ਹਨ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਮੈਂਟਸ ਵਿੱਚ ਆਪਣੀ ਰਾਏ ਜ਼ਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰੋ।